ਆਪਣਾ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਹੋਵੇ, ਮੀਟਿੰਗ ਕਰਦਾ, ਸਹਿਮਤੀ ਬਣਦੀ ਆ, ਅਗਲੀ ਮੀਟਿੰਗ ਦੇ ਦਿੰਦਾ, ਪਰ ਮੰਗਾਂ ਲਾਗੂ ਕਿਉਂ ਨਹੀਂ ਹੋ ਰਹੀਆਂ? ਇਹੀ ਹਾਲਾਤ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ 1 ਜੁਲਾਈ ਨੂੰ ਫਗਵਾੜੇ ਦੇ ਵਿੱਚ ਮੀਟਿੰਗ ਕੀਤੀ, ਜੋ ਸਾਂਝਾ ਫਰੰਟ ਦੇ ਮੁਲਾਜ਼ਮ ਆ, ਉਹਨਾਂ ਦੇ ਆਗੂ ਨੇ ਦੱਸਿਆ ਕਿ ਭਗਵੰਤ ਮਾਨ ਕਹਿੰਦਾ ਵੀ ਮੈਂ ਤਰਲੇ ਕਰਦਾ ਤੁਹਾਡੇ ਮੂਹਰੇ ਵੀ ਤੁਹਾਡੀਆਂ ਮੰਗਾਂ ਜਾਇਜ਼ ਨੇ, ਜਿਵੇਂ ਪੇ ਕਮਿਸ਼ਨ ਦਾ ਏਰੀਅਰ ਆ, 37 ਤਰ੍ਹਾਂ ਦੇ ਭੱਤੇ ਕੱਟੇ ਗਏ ਆ, 17/7/2020 ਵਾਲਿਆਂ ਨੂੰ ਛੇਵਾਂ ਪੇ ਲਾਗੂ ਕਰਨਾ, ਪੁਰਾਣੀ ਪੈਨਸ਼ਨ ਸਕੀਮ ਦਾ ਜੋ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਇੱਕ ਲੰਗੜਾ ਨੋਟਿਸ ਕੀਤਾ, ਲਾਗੂ ਨਹੀਂ ਕੀਤਾ। ਪਰ ਉਹ ਕਹਿੰਦਾ ਮੰਗਾਂ ਇਹ ਜਾਇਜ਼ ਨੇ, ਜੋ ਸਾਡੇ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਆ ਜਾਂ ਪੀਐਸਪੀਸੀਐਲ ਦੇ ਵਿੱਚ ਜਾਂ ਪੀਐਸਪੀਸੀਐਲ ਵਿੱਚ ਕੱਚੇ ਕਾਮੇ ਕੰਮ ਕਰਦੇ ਆ, ਤੇ ਉਹ ਹੀ ਮੈਂ ਰੈਗੂਲਰ ਕਰੂੰਗਾ। ਇਹ ਗੱਲ ਤਾਂ ਭਗਵੰਤ ਮਾਨ ਨੇ ਵੱਡੀਆਂ ਵੱਡੀਆਂ ਸਟੇਜਾਂ ਤੋਂ ਕਹਿ ਤੀ, ਬਹੁਤ ਵਾਰੀ ਕਹੀ ਆ, ਸੁਣੀ ਵੀ ਆ ਤੇ ਮੇਰੇ ਕੋਲ ਵੀਡੀਓ ਬਣੀ ਹੋਈ ਆ ਵੀ ਜੇ ਕੱਚੇ ਮੁਲਾਜ਼ਮ ਆ, ਮੈਂ ਉਹਨਾਂ ਅੱਗਿਓਂ ਕੱਚਾ ਸ਼ਬਦ ਕੱਢੂੰਗਾ, ਰੈਗੂਲਰ ਕਰੂੰਗਾ। ਪਰ ਕਰੂਗਾ ਕਦੋਂ? 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਕਰੂਗਾ ਕਦੋਂ ਉਹ? ਹੁਣ ਆਹ ਦੇਖੋ, ਮੈਂ ਤੁਹਾਨੂੰ ਦੱਸਦਾ ਵੀ 10 ਵਜੇ ਨੇ ਮੀਟਿੰਗ ਹੋਣੀ ਸੀ 20 ਅਗਸਤ ਨੂੰ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ। ਜੋ ਦੇਖਿਆ ਵੀ ਚੋਣਾਂ ਅੱਗੇ ਹੋ ਗਈਆਂ, ਹੁਣ ਉਹਨਾਂ ਨੂੰ ਕਿਹਾ ਵੀ ਤੁਸੀਂ 10 ਸਤੰਬਰ ਨੂੰ ਆਓ। 10 ਸਤੰਬਰ ਨੂੰ ਮੀਟਿੰਗ ਹੁੰਦੀ ਨਹੀਂ। ਦੂਜੇ ਪਾਸੇ ਕੰਪਿਊਟਰ ਅਧਿਆਪਕਾਂ ਨੇ ਐਲਾਨ ਕੀਤਾ ਵੀ ਜੋ ਮੁੱਖ ਮੰਤਰੀ ਦਾ ਹਲਕਾ ਧੂਰੀ ਆ, ਅਸੀਂ ਉਰੇ ਭੁੱਖ ਹੜਤਾਲ ਰੱਖਾਂਗੇ। ਉਹਨਾਂ ਨੂੰ ਮੀਟਿੰਗ ਦੇ ਦਿੱਤੀ 20 ਅਗਸਤ ਦੀ, ਹੁਣ ਉਹਨਾਂ ਦੀ ਮੀਟਿੰਗ ਵੀ 10 ਅਗਸਤ ਦੀ ਕਰਤੀ। ਹੁਣ ਜਿਹੜਾ ਆਪਣੇ ਸਾਂਝੇ ਫਰੰਟ ਦੇ ਆਗੂ, ਉਹਨਾਂ ਦੀ ਮੀਟਿੰਗ 22 ਅਗਸਤ ਨੂੰ ਆ, ਇਹਦੇ ਬਾਰੇ ਕੋਈ ਪਤਾ ਨਹੀਂ ਲੱਗਿਆ, ਪਰ ਮੀਟਿੰਗ ਹੁੰਦੀ ਇਹ ਵੀ ਨਹੀਂ। ਸਭ ਤੋਂ ਵੱਡੀ ਗੱਲ ਤਾਂ ਇਹ ਵੀ ਜਦੋਂ ਮੀਟਿੰਗ ਹੋ ਗਈ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਸਾਰੀਆਂ ਮੰਗਾਂ ਤੇ ਵਿਚਾਰ ਹੋ ਗਈ, ਹੁੰਗਾਰਾ ਭਰਤਾ, ਵੀ ਜਦੋਂ ਚੋਣ ਜਾਬਤਾ ਖਤਮ ਹੋ ਗਿਆ, ਉਹਨੂੰ ਲਾਗੂ ਕਰੋ ਤੁਸੀਂ। ਮੀਟਿੰਗ ਕਰਨਾ, ਮੰਨ ਲਓ ਇਹਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਜਾਂ ਮੁੱਖ ਮੰਤਰੀ ਭਗਵੰਤ ਨੂੰ ਪਤਾ ਨਹੀਂ ਸਾਡੀਆਂ ਮੰਗਾਂ ਦਾ। ਜਦੋਂ ਮੰਗਾਂ ਦਾ ਪਤਾ, ਮੰਗ ਪੱਤਰ ਦੇ ਦਿੱਤਾ, ਵਿਚਾਰ ਵੀ ਹੋ ਗਈ ਚੰਗੀ ਤਰ੍ਹਾਂ, ਘੰਟਾ ਡੇਢ ਘੰਟਾ ਮੀਟਿੰਗ ਵੀ ਚੱਲੀ ਆ, ਪਰ ਮੰਗਾਂ ਕਿਉਂ ਨਹੀਂ ਲਾਗੂ ਕਰ ਰਹੇ? ਅਸੀਂ ਤਾਂ ਕਰਦੇ ਵੀ ਡੀਏ ਦਾ ਕਿਸ ਤਰ੍ਹਾਂ ਬਕਾਇਆ ਜਾਂ ਸਾਨੂੰ ਡੀਏ ਦਿਓ, ਤੇ ਪੇ ਕਮਿਸ਼ਨ ਦੀ ਕੋਈ ਆਸ ਨਹੀਂ ਹੈ ਦੇਣ ਦੀ। ਜਿਹੜੀ ਸਰਕਾਰ ਸਾਨੂੰ ਡੀਏ ਨਹੀਂ ਦੇ ਰਹੀ, ਦੇਖੋ ਹੁਣ ਕੇਂਦਰ ਸਰਕਾਰ ਡੀਏ 50% ਆ, ਆਪਣਾ 38% ਆ। ਸਾਥੀ ਦੇ ਨਾਲ ਗੱਲ ਕੀਤੀ ਵੀ ਤਿੰਨ ਤਿੰਨ ਸਾਰੀ ਹੈਗਾ। ਸਾਡੇ ਥਰਮਲ ਜੋ ਸਾਡੇ ਨਾਲ ਦੇ ਮੁਲਾਜ਼ਮ ਆ, 8-8 ਹਜ਼ਾਰ ਦਾ ਮਹੀਨੇ ਦਾ ਫਰਕ ਪੈਂਦਾ। ਇੱਕ ਮਹੀਨੇ 8000 ਤੋਂ ਸਾਨੂੰ ਘੱਟ ਮਿਲਦੀ ਆ। ਮੈਨੂੰ ਆਪ ਨੂੰ 8000 ਘੱਟ, ਜੇ 12% ਵੱਧ, 8000 ਤਨਖਾਹ ਅੱਜ ਵੱਧ ਸਾਡੀ ਤਨਖਾਹ, ਪਰ ਵਧਾਉਣੀ ਕਿਹਨੇ ਆ? ਸਾਂਝੇ ਫਰੰਟ ਨੂੰ ਵੀ ਇਹ ਚਾਹੀਦਾ ਸੀਗਾ, ਜਦੋਂ 1 ਜੁਲਾਈ ਮੁੱਖ ਮੰਤਰੀ ਭਗਵੰਤ ਮਾਨ ਬੈਠਾ ਸਾਹਮਣੇ, ਕਿ ਮੀਟਿੰਗਾਂ ਪਹਿਲਾਂ ਬਹੁਤ ਹੋਈਆਂ ਨੇ ਪਹਿਲਾਂ ਵੀ, ਜੋ ਇਹ ਮੀਟਿੰਗਾਂ ਤੁਸੀਂ ਮੰਗਾਂ ਮੰਨ ਕੇ ਸਾਡੀਆਂ, ਵੀ ਇਹਨਾਂ ਨੂੰ ਲਾਗੂ ਕਰੋ ਚੋਣ ਜਾਬਤੇ ਤੋਂ ਬਾਅਦ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।